ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਜਿਵੇਂ ਕਿ ਅੱਜ ਆਪਾਂ ਤੁਹਾਡੇ ਲਈ ਰੈਡੀ ਸੂਟ ਲੈ ਕੇ ਆਏ ਹਾਂ। ਸੋ ਬਹੁਤ ਸਾਰੀਆਂ ਰਿਕੁਐਸਟ ਸੀ, ਕਿਉਂਕਿ ਆਪਾਂ ਜਦੋਂ ਵੀਡੀਓ ਦਿਖਾਉਂਦੇ ਆ, ਪਿੱਛੇ ਪਏ ਸੂਟ ਸਾਰੇ ਹੀ ਆਰ ਦਿਖਦੇ ਹੈਗੇ ਸਾਰਿਆਂ ਨੂੰ। ਸੋ ਸਾਰਿਆਂ ਦੀ ਰਿਕੁਐਸਟ ਸੀਗੀ ਕਿ ਤੁਸੀਂ ਸਾਨੂੰ ਜਿਹੜੇ ਰੈਡੀ ਸੂਟ ਆ, ਸਾਨੂੰ ਜਲਦੀ ਹੈਗੀ ਆ, ਤੁਸੀਂ ਉਸ ਤਰ੍ਹਾਂ ਦੇ ਪੀਸਿਸ ਲੈਸ ਤੇ ਕਦੋਂ ਕੱਢਣੇ ਆ ਜਾਂ ਸੇਲ ਕਦੋਂ ਲਗਾਉਣੀ ਆ। ਸੋ ਉਸੇ ਲਈ ਆਪਾਂ ਅੱਜ ਤੁਹਾਨੂੰ ਜਿਹੜੇ ਵੀ ਰੈਡੀ ਪੀਸ ਹੈਗੇ ਆ, ਉਹ ਦਿਖਾ ਰਹੇ ਆ। ਉਹਨਾਂ ਦੇ ਵਿੱਚ ਕੀ ਹੁੰਦਾ ਕਿ ਕੁਝ ਆਰਡਰ ਦੇ ਪੀਸ ਹੁੰਦੇ ਆ, ਕੁਝ ਆਪਣੇ ਕੋਲੇ ਜਿਹੜੇ ਸਾਨੂੰ ਪਤਾ ਹੁੰਦਾ ਹੈ ਕਿ ਸਾਡੇ ਇਹ ਆਲਰੇਡੀ ਜਿਹੜੇ ਡਿਜ਼ਾਈਨ ਆ, ਇਹ ਚੱਲਦੇ ਹੀ ਰਹਿੰਦੇ ਆ, ਉਹ ਅਸੀਂ ਥੋੜ੍ਹੇ ਪਹਿਲਾਂ ਬਣਾ ਕੇ ਰੱਖਦੇ ਹਾਂ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਟਾਈਮਿੰਗ 'ਤੇ ਤੁਹਾਨੂੰ ਕੋਈ ਨਾ ਕੋਈ ਸੂਟ ਚਾਹੀਦਾ ਹੁੰਦਾ ਉਸੇ ਸ਼ੇਡ ਦੇ ਵਿੱਚ। ਉਹ ਸਾਨੂੰ ਹੁਣ ਕਾਫੀ ਡਿਜ਼ਾਈਨ ਆ ਜਿਹੜੇ ਆਪਣੇ ਹਰ ਇੱਕ ਆਰਡਰ ਦੇ ਨਾਲ ਜਾਂਦੇ ਹੀ ਜਾਂਦੇ ਆ। ਸੋ ਆਪਾਂ ਉਸ ਤਰ੍ਹਾਂ ਦੇ ਜਿਹੜੇ ਕੁਛ ਰੈਡੀ ਰੱਖਦੇ ਹਾਂ, ਕਿਉਂਕਿ ਜਦੋਂ ਕੋਈ ਕਾਰੀਗਰ ਫ੍ਰੀ ਹੁੰਦਾ ਜਾਂ ਕੁਛ ਨਵਾਂ ਡਿਜ਼ਾਈਨ ਨਹੀਂ ਟਰੇਸ ਹੋਇਆ ਹੁੰਦਾ, ਸੋ ਆਪਾਂ ਫਿਰ ਉਸ ਤਰ੍ਹਾਂ ਕੋਈ ਨਾ ਕੋਈ ਡਿਜ਼ਾਈਨ ਹੈ ਜਿਹੜਾ ਪੁਰਾਣਾ ਰਿਪੀਟ ਕਰ ਲਈਦਾ ਵੀ ਇਹ ਸੂਟ ਆਪਣਾ ਚੱਲਿਆ ਹੀ ਜਾਣਾ। ਸੋ ਇਸ ਤਰ੍ਹਾਂ ਦਾ ਜਿਹੜਾ ਪ੍ਰੋਸੀਜਰ ਹੈ ਜੀ ਚੱਲਦਾ ਰਹਿੰਦਾ। ਇਸ ਲਈ ਆਪਣੇ ਕੋਲੇ ਪਿੱਛੇ ਕਾਫੀ ਸੂਟ ਹੈਗੇ ਆ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜਿਵੇਂ ਨਵਾਂ ਸੀਜ਼ਨ ਆਉਂਦਾ ਹੈਗਾ ਤਾਂ ਉਹਦੇ ਲਈ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਲੈ ਕੇ ਆਵਾਂਗੇ। ਔਰ ਇਹ ਡਿਜ਼ਾਈਨ ਵੀ ਬਹੁਤ ਹੀ ਪਿਆਰੇ ਆ ਜੀ, ਅਤੇ ਬਹੁਤ ਹੀ ਸਾਰੇ ਜਿਵੇਂ ਆਪਣੇ ਸਦਾ ਬਹਾਰ ਹੀ ਚੱਲ ਰਹੇ ਹੈਗੇ ਆ ਸਾਰੇ ਡਿਜ਼ਾਈਨਿੰਗ। ਸੋ ਜਿਨ੍ਹਾਂ ਨੇ ਵੀ ਆਰਡਰ ਦਿੱਤੇ ਹੋਏ ਆ ਜੀ, ਉਹਨਾਂ ਦੇ ਵਿੱਚ ਤੁਸੀਂ ਇੱਕ ਇੱਕ ਸੂਟ ਆ ਜਿਹੜਾ ਐਡ ਔਨ ਕਰਵਾ ਸਕਦੇ ਹੋ ਜਾਂ ਜੋ ਵੀ ਤੁਹਾਨੂੰ ਪਸੰਦ ਆਉਂਦਾ। ਸੋ ਕਈ ਵਾਰੀ ਅਸੀਂ ਆਰਡਰ ਦੇ ਵਿੱਚ ਹੀ ਇੰਨਾ ਉਲਝ ਜਾਂਦੇ ਹਾਂ ਜੀ, ਸਾਡੇ ਕੋਲੋਂ ਜਿਹੜਾ ਇਹ ਪੀਸ ਸ਼ੋਅ ਨਹੀਂ ਹੁੰਦੇ। ਕਈ ਵਾਰ ਹੁਣ ਜਿਵੇਂ ਕਿਸੇ ਦੇ ਆਰਡਰ, ਜਿਵੇਂ ਹਰ ਵੀਕ ਹਰ ਡੇ ਆਪਣਾ ਆਰਡਰ ਜਾਂਦਾ ਹੈਗਾ, ਤਾਂ ਜਦੋਂ ਆਪਾਂ ਪਿੱਛੋਂ ਸੂਟ ਦਿਖਾਉਣੇ ਆ ਤਾਂ ਬਹੁਤ ਸਾਰੇ ਭੈਣਾਂ ਦੀ ਇਹ ਹੁੰਦਾ ਕਿ ਤੁਸੀਂ ਜੀ ਇਹ ਪਹਿਲਾਂ ਨਹੀਂ ਦਿਖਾਇਆ, ਅਸੀਂ ਆਪਦੇ ਆਰਡਰ ਦੇ ਨਾਲ ਐਡ ਔਨ ਕਰਵਾ ਲੈਂਦੇ। ਸੋ ਇਹ ਪ੍ਰੋਸੀਜਰ ਜਿਹੜਾ ਹੈਗਾ ਜੀ, ਇਹ ਇਸ ਤਰ੍ਹਾਂ ਹੀ ਚੱਲਦਾ ਕਿ ਅਸੀਂ ਕਈ ਵਾਰੀ ਜਿਹੜੇ ਆਰਡਰਸ ਦੇ ਵਿੱਚ ਇੰਨਾ ਕਿ ਉਲਝ ਜਾਂਦੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਚੱਲਦਾ ਕਿ ਅਸੀਂ ਪਹਿਲਾਂ ਜਾਂ ਕਰੀਏ ਇਸ ਤਰ੍ਹਾਂ। ਸੋ ਇਸ ਚੀਜ਼ ਚੱਲਦੀ ਹੀ ਰਹਿਣੀ ਹੈ ਜੀ। ਸੋ ਨਵੇਂ ਵੀ ਬਣਦੇ ਆਉਣੇ ਆ, ਪੁਰਾਣੇ ਵੀ ਚੱਲਦੇ ਰਹਿਣੇ ਆ। ਸੋ ਜਿਨ੍ਹਾਂ ਨੇ ਇਹ ਜਿਵੇਂ ਇਹ ਡਿਜ਼ਾਈਨ ਆ ਜੀ, ਜਿਨ੍ਹਾਂ ਨੇ ਨਹੀਂ ਬਣਾਇਆ ਉਹਨਾਂ ਲਈ ਬਿਲਕੁਲ ਨਵਾਂ ਹੈਗਾ, ਜਿਨ੍ਹਾਂ ਨੇ ਪਾ ਚੁੱਕੇ ਸੋ ਉਹਨਾਂ ਲਈ ਇਸ ਤਰ੍ਹਾਂ ਹੋ ਜਾਂਦਾ। ਇਹ ਆਰੀ 'ਚ ਬਣਿਆ ਹੋਇਆ ਜੀ, ਬਹੁਤ ਹੀ ਸੋਹਣਾ। ਇਹ ਬਰਾਊਨ ਸ਼ੇਡ ਹੈ ਜੀ, ਜੋ ਵੀਡੀਓ ਦੇ ਵਿੱਚ ਆ ਰਿਹਾ ਉਹ ਬਿਲਕੁਲ ਵੀ ਨਹੀਂ ਹੈਗਾ। ਸੋ ਇਸ ਤਰ੍ਹਾਂ ਦਾ ਥੋੜ੍ਹਾ ਪੀਸ ਹੈ, ਜਿਵੇਂ ਹੁਣ ਕਲਰ ਆ ਰਿਹਾ, ਤੁਸੀਂ ਦੇਖੋ ਇਹ ਹਰ ਟਾਈਮ ਹੈ ਜਿਹੜਾ ਕਲਰ ਬਦਲ ਰਿਹਾ। ਹਾਂ, ਇੱਕ ਗੱਲ ਮੈਂ ਇਹ ਵੀ ਕਹਿਣੀ ਸੀ ਕਿ ਕਈ ਵਾਰੀ ਕੀ ਹੁੰਦਾ, ਜਦੋਂ ਅਸੀਂ ਤੁਹਾਨੂੰ ਸੇਲ ਦੇ ਵਿੱਚ ਜਾਂ ਕੁਛ ਵੀ ਪੀਸ ਦਿਖਾਉਣੇ ਆ, ਤਾਂ ਅਸੀਂ ਜਦੋਂ ਭੇਜਦੇ ਹਾਂ, ਉਹ ਕਹਿੰਦੇ ਤੁਸੀਂ ਚੇਂਜ ਕਰਤਾ। ਚੇਂਜ ਨਹੀਂ ਹੁੰਦਾ ਜੀ, ਕਿਉਂਕਿ ਇਹ ਜਿਹੜਾ ਪੀਸ ਹੁਣ ਬਣਿਆ ਹੋਇਆ ਇਹ ਇਹੀ ਹੈਗਾ। ਇਹ ਹੁਣ ਤੁਹਾਨੂੰ ਇਸ ਤਰ੍ਹਾਂ ਦਾ ਲੱਗ ਰਿਹਾ, ਰਿਐਲਿਟੀ 'ਚ ਥੋੜ੍ਹਾ ਬਹੁਤ ਕਈ ਵਾਰ ਟਿਊਬਾਂ ਦੇ ਵਿੱਚ ਕਲਰ ਆ ਜਿਹੜਾ ਚੇਂਜ ਆ ਜਾਂਦਾ ਹੈਗਾ ਜੀ। ਸੋ ਇਹ ਫ੍ਰੀ ਆਫ ਲੈਂਥ ਘੇਰਾ ਜੀ, ਇਹ ਬਾਜੂ 'ਤੇ ਹੈਗਾ। ਇਹਦਾ ਆਪਾਂ ਤੁਹਾਨੂੰ ਪ੍ਰਾਈਜ਼ ਆ ਜਿਹੜਾ ਬਹੁਤ ਹੀ ਲੈਸ 'ਤੇ ਅੱਜ ਆਪਾਂ ਤੁਹਾਨੂੰ ਲਾਏ ਹੋਏ ਆ 2500 ਦਾ ਜੀ। ਅਤੇ ਸੋ ਪਲੀਜ਼ ਜਦੋਂ ਤੁਸੀਂ ਬੁੱਕ ਕਰਦੇ ਹੋ ਉਦੋਂ ਬਿਲਕੁਲ ਨਹੀਂ ਕਹਿਣਾ ਕਿ ਇਸ ਤੋਂ ਹੋਰ ਲੈਸ ਕਰ ਦਿਓ, ਕਿਉਂਕਿ ਜਿੰਨੀ ਸਾਡੀ ਗੁੰਜਾਇਸ਼ ਹੁੰਦੀ ਆ ਅਸੀਂ ਉਨਾ ਲੈਸ ਕਰ ਦਿੰਦੇ ਹਾਂ ਕਿ ਸਾਰਿਆਂ ਨੂੰ ਕੋਈ ਕਹਿਣਾ ਨਾ ਪਵੇ ਕਿ ਸਾਨੂੰ ਇਸ ਤੋਂ ਵੱਧ ਲੈਸ ਕਰ ਦਿਓ ਜੀ। ਸੋ ਜਾਰਜਟ ਦਾ ਡਿਜ਼ਾਈਨ ਸੀਗਾ ਜੀ ਇਹ ਵੀ, ਜਿਵੇਂ ਆਪਾਂ ਗ੍ਰੀਨ ਕਲਰ ਦੇ ਵਿੱਚ ਜੀ। ਸੋ ਬਾਦਲੇ ਦਾ ਬਹੁਤ ਹੀ ਬਰੀਕ ਕੰਮ ਹੋਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਔਰ ਇਹ ਗਲਾ ਬਣਿਆ ਹੋਇਆ ਜੀ, ਹੈਵੀ ਹੈਗਾ ਇਹ। ਔਰ ਇਹਦਾ ਆਪਾਂ ਤੁਹਾਨੂੰ ਜਿਹੜਾ ਮੈਜ਼ਰਮੈਂਟ ਕਰਕੇ ਦੱਸਦੇ ਹਾਂ ਕਿੰਨਾ ਹੋਊਗਾ। 45 ਹੈ ਜੀ ਇਹ, 45, 24 ਘੇਰੇ ਦੇ ਵਿੱਚ ਇਹ ਆਰਾਮ ਨਾਲ ਬਣ ਜਾਏਗਾ। ਸੋ ਜੇ ਤੁਸੀਂ ਥੋੜ੍ਹਾ ਹੋਰ ਵੀ ਜਿਵੇਂ ਲੈ ਕਰਨਾ ਹੈਗਾ ਤਾਂ ਥੋੜ੍ਹਾ ਜਿਹਾ ਇਹ ਗਲਾ ਵੈਸੇ ਹੀ ਇਹਦਾ ਘੱਟ ਬਣਦਾ, ਸੋ ਤੁਸੀਂ ਹੋਰ ਵੀ ਕੱਟ ਕਰਵਾ ਸਕਦੇ ਹੋ, ਇਸ ਤਰ੍ਹਾਂ ਵੀ 42 ਦੇ ਵਿੱਚ ਵੀ ਬਣ ਜਾਊਗਾ। ਸੋ ਇਹ ਵੀ ਬਹੁਤ ਹੀ 3500 'ਚ ਜੀ ਓਨਲੀ ਸੂਟ ਹੈਗਾ ਜੀ। ਨੈਕਸਟ ਹੈਗਾ ਜੀ ਬਾਦਲਾ ਡਿਜ਼ਾਈਨ। ਸੋ ਇਹ ਸਾਟਨ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਪਿਆਰਾ ਸ਼ੇਡ ਹੈ। ਇਸ ਤਰ੍ਹਾਂ ਬਾਦਲਾ ਦੇ ਸਾਰੇ ਦੇ ਵਿੱਚ ਜਿਹੜਾ ਵਰਕ ਹੋਇਆ ਹੋਇਆ, ਤੁਹਾਨੂੰ ਮੈਂ ਨੇੜੇ ਤੋਂ ਦਿਖਾਉਣੀ ਹੈ। ਸਾਰਿਆਂ ਦੀ ਬਹੁਤ ਸਾਰੀ ਕੰਪਲੇਂਟ ਹੈ ਜੀ, ਤੁਸੀਂ ਨੇੜੇ ਤੋਂ ਨਹੀਂ ਦਿਖਾਉਂਦੇ, ਕਿਉਂਕਿ ਜਿਹੜਾ ਪ੍ਰਿੰਟ ਹੁੰਦਾ ਜੀ ਉਹ ਤੁਹਾਨੂੰ ਦੂਰੋਂ ਜ਼ਿਆਦਾ ਅੱਛਾ ਦਿਖਦਾ। ਹੁਣ ਜਿਵੇਂ ਵਰਕ ਹੈਗਾ ਉਹ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਣੇ ਆ ਜੀ। ਜਿਹੜਾ ਇਹ ਸ਼ੇਡ ਆ ਰਿਹਾ ਜੀ, ਇਹ ਪ੍ਰੋਪਰ ਸ਼ੇਡ ਹੈ ਔਰ ਉੱਪਰ ਤੱਕ ਇਹਦੇ ਵਰਕ ਹੈਗਾ ਜੀ। ਇਹ ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ, ਗਲਾ ਨਹੀਂ ਬਣਿਆ ਹੋਇਆ। ਸੋ ਇਸ ਤਰ੍ਹਾਂ ਇਹ ਬਾਜੂ ਤੇ ਵਰਕ ਹੈਗਾ ਜੀ। ਸੋ ਇਹ ਹੈਗਾ ਜੀ 4800 ਦਾ ਓਨਲੀ ਸੂਟ ਹੈ ਜੀ। ਇਹ ਹੈਗਾ ਜੀ ਜਾਰਜਟ ਦੇ ਵਿੱਚ ਸਾਰਾ ਤਿੱਲੇ ਦਾ ਵਰਕ ਹੈ ਜੀ, ਉੱਪਰ ਗਲਾ ਬਣਿਆ ਹੋਇਆ ਦੇਖ ਸਕਦੇ ਹੋ, ਬਹੁਤ ਹੀ ਪਿਆਰਾ। ਇਹਦੇ ਨਾਲ ਤੁਸੀਂ ਚਨੌਨ ਅਗਰ ਆਪਣੀਆਂ ਮੰਮੀਆਂ ਲਈ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਚਨੌਨ ਦੁਪੱਟਾ ਇਹਦੇ ਨਾਲ ਕਰਕੇ 44 ਦੇ ਵਿੱਚ ਹੈ ਜੀ ਇਹ। ਲੈਂਥ ਦੇ ਵਿੱਚ ਘੇਰਾ ਤੁਸੀਂ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ ਜਾਂ ਆਪਾਂ ਨੂੰ ਦੱਸ ਸਕਦੇ ਹੋ, ਆਪਾਂ ਤੁਹਾਨੂੰ ਉਹ ਥੋੜ੍ਹਾ ਘੇਰਾ ਹੋਰ ਵੱਧ ਜਾਂਦਾ ਹੁੰਦਾ ਜੀ, ਜਿਵੇਂ ਨੀਚੇ ਦੇ ਕੋਈ ਇਸ ਤਰ੍ਹਾਂ ਦੀ ਨਹੀਂ ਹੈਗਾ। ਸੋ ਇਹ ਹੈਗਾ ਜੀ 5000 ਦਾ ਓਨਲੀ ਸੂਟ। ਬਹੁਤ ਹੀ ਰੀਜ਼ਨੇਬਲ ਰੇਂਜ ਦੇ ਵਿੱਚ ਆਪਾਂ ਰੱਖੇ ਹੋਏ ਆ, ਕਿਉਂਕਿ ਸਟੱਫ ਆ ਜਿਹੜੇ ਇਹਨਾਂ ਨੂੰ ਬਹੁਤ ਹੀ ਚੰਗੇ ਲੱਗੇ ਹੋਏ ਆ ਜੀ। ਇਹ ਹੈਗਾ ਜੀ ਟਿਸ਼ੂ ਦਾ ਸੂਟ, ਬਹੁਤ ਹੀ ਲਾਈਟ ਪਰਪਲ ਜਿਹਾ ਸੂਟ ਹੈ। ਇਸ ਤਰ੍ਹਾਂ ਜੀ ਬਾਦਲਾ ਦਾ ਵਰਕ ਹੋਇਆ ਹੋਇਆ ਇਹਦੇ ਉੱਪਰ ਔਰ ਇਸ ਤਰ੍ਹਾਂ ਮਸ਼ੀਨ ਵਰਕ ਹੈ, ਇਸ ਤਰ੍ਹਾਂ ਇਹਦੇ ਉੱਪਰ ਗਲੇ ਦਾ ਵਰਕ ਹੈ। ਸੋ ਇਹ ਵੀ ਸੇਮ ਜੀ ਘੇਰੇ ਲੈਂਥ ਦੇ ਅਕੋਰਡਿੰਗ ਹੋਊਗਾ ਜੀ। ਬਾਕੀ ਆਪਾਂ ਤੁਹਾਨੂੰ ਮਿਣ ਦਿੰਦੇ ਹਾਂ। 44 ਜੀ ਘੇਰਾ ਤੁਹਾਨੂੰ 24, 22 ਤੋਂ 24 ਹੈ ਜਿਹੜਾ ਬਣ ਜਾਏਗਾ। ਸੋ ਇਹ 44 ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਹੀ ਸੋਹਣਾ ਇਹ ਸ਼ੇਡ ਹੈ, ਪਰਪਲ ਸ਼ੇਡ ਦੇ ਵਿੱਚ ਹੈ। ਔਰ ਅਗਰ ਇਹਦੇ ਤੁਸੀਂ ਇਸ ਤਰ੍ਹਾਂ ਦੇਖੋ ਤਾਂ ਇਹ ਵੀ ਬਹੁਤ ਹੀ ਪਿਆਰਾ ਬਾਜੂ ਤੇ ਵਰਕ ਹੈ ਜੀ। ਫੁੱਲ ਹੈ ਜਿਹੜਾ ਇਹ ਟਿਸ਼ੂ ਦਾ ਜੀ, ਸੋ ਤੁਸੀਂ ਬਣਾ ਸਕਦੇ ਹੋ। ਪੈਂਟਸ ਇਹਦੀਆਂ ਬਹੁਤ ਸੋਹਣੀਆਂ ਬਣਦੀਆਂ, ਸਟ੍ਰੇਟ ਬਸ ਸਲਵਾਰ ਵੀ ਬਣ ਜਾਂਦੀ ਹੈ। ਸੋ ਇਹ ਹੈਗਾ ਜੀ ਕਰੇਪ ਤੇ।
ਸੇਮ ਡਿਜ਼ਾਈਨ ਆ ਜੀ ਔਰ ਸਕਿਨ ਕਲਰ ਤੇ ਬਣਿਆ ਹੋਇਆ, ਬਹੁਤ ਹੀ ਪਿਆਰਾ। ਔਰ ਇਸ ਤਰ੍ਹਾਂ ਉੱਪਰ ਤੱਕ ਵਰਕ ਹੈਗਾ, ਇਸ ਤਰ੍ਹਾਂ ਗਲਾ ਬਣਿਆ ਹੋਇਆ। ਇਹ ਵੀ ਸੇਮ 44 ਲੈਂਥ ਦੇ ਵਿੱਚ ਹੋਊਗਾ ਜੀ ਔਰ ਘੇਰਾ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਕਰ ਸਕਦੇ ਹੋ। ਸੋ ਇਹ ਬਹੁਤ ਹੀ ਸੋਹਣਾ, ਇਹ ਵੀ ਡਿਜ਼ਾਈਨ ਬਹੁਤ ਹੀ ਸੋਹਣਾ, ਮਿਨੀਮਲ ਜਿਹਾ ਉੱਪਰ ਜਿਹੜਾ ਬਾਲਾ ਦਿੱਤਾ ਹੋਇਆ, ਜਿਹਦੇ ਨਾਲ ਥੋੜ੍ਹਾ ਵਰਕ ਵੀ ਸ਼ੋ ਹੁੰਦਾ ਔਰ ਥੋੜ੍ਹਾ ਇਹ ਥਰੈਡ ਵੀ ਸ਼ੋ ਹੁੰਦਾ। ਸੋ ਇਹਦੇ ਨਾਲ ਤੁਸੀਂ ਮਲਟੀ ਕਲਰ ਦੁਪੱਟਾ ਵੀ ਕਰ ਸਕਦੇ ਹੋ, ਪਲੇਨ ਕਰਕੇ ਮਲਟੀ ਲੇਸ ਵੀ ਆਪਾਂ ਲਾ ਸਕਦੇ ਹਾਂ। ਸੋ ਜੀ ਨੈਕਸਟ ਹੈਗਾ ਜਾਰਜਟ ਤੇ ਆਰੀ ਵਰਕ ਦਾ ਜੀ। ਇਸ ਤਰ੍ਹਾਂ ਗਲਾ ਬਣਿਆ ਹੋਇਆ ਜੀ, ਬੂਟੀ ਬਣੀ ਹੋਈ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਹੈਂਡ ਦਾ ਟੱਚ ਕਰਕੇ ਦੇਵਾਂਗੇ ਜੀ ਔਰ ਬਹੁਤ ਹੀ ਸੋਹਣਾ ਸ਼ੇਡ ਹੈ। ਔਰ ਤੁਸੀਂ ਇਸ ਤਰ੍ਹਾਂ ਬਾਜੂ ਤੇ ਵੀ ਇਹਦਾ ਦੇਖ ਸਕਦੇ ਹੋ, ਜਿਵੇਂ ਵਿੱਚ ਸਿੱਪੀ ਲੱਗੂਗੀ ਜੀ ਇਹਦੇ ਹਜੇ। ਔਰ ਇਹਦਾ ਆਪਾਂ ਤੁਹਾਨੂੰ ਲੈਂਥ ਦੱਸਦੇ ਹੈਗੇ ਆ 44 ਜੀ। ਸੋ ਇਹ 3500 ਦਾ ਜੀ ਓਨਲੀ ਸੂਟ। ਸੋ ਸਾਰੀ ਵੀਡੀਓ ਕੋਈ ਜਲਦੀ ਨਹੀਂ ਹੈਗੀ ਜੀ, ਬਿਲਕੁਲ ਸਾਰਾ ਕੁਝ ਆਪਾਂ ਤੁਹਾਨੂੰ ਦੱਸਿਆ ਹੋਇਆ, ਧਿਆਨ ਨਾਲ ਦੇਖਣੀ ਹੈ, ਫਿਰ ਆਪਣਾ ਬੁੱਕ ਕਰਨਾ ਹੈਗਾ, ਫਿਰ ਤੁਸੀਂ ਪੇਮੈਂਟ ਕਰੋਗੇ। ਜੇ ਤੁਸੀਂ ਇੱਥੇ ਇੰਡੀਆ ਦੇ ਵਿੱਚੋਂ ਤਾਂ ਆਪਣਾ ਜਿਹੜਾ ਗੂਗਲ ਪੇ ਨੰਬਰ ਹੈਗਾ ਜਿਹੜਾ ਆਪਣਾ 7589231377 'ਤੇ ਜਸਵਿੰਦਰ ਕੌਰ ਦੇ ਨਾਮ 'ਤੇ ਹੈ ਜਿਹੜਾ, ਤੁਸੀਂ ਜਦੋਂ ਗੂਗਲ ਦੇ ਵਿੱਚ, ਸੋਰੀ, ਗੂਗਲ ਪੇ 'ਚ ਐਡ ਕਰੋਗੇ ਤਾਂ ਉੱਤੇ ਨਾਮ ਆਊਗਾ ਆਪਣਾ ਔਰ ਤੁਸੀਂ ਉਹਦੇ 'ਤੇ ਜਾ ਕੇ ਆਪਣਾ ਪੇਮੈਂਟ ਭੇਜ ਕੇ ਸਕਰੀਨਸ਼ਾਟ ਭੇਜ ਸਕਦੇ ਹੋ ਆਪਾਂ ਨੂੰ ਅਤੇ then ਆਪਣਾ ਐਡਰੈਸ ਭੇਜ ਕੇ ਨਾਲ ਦੀ ਨਾਲ ਜਿਹੜਾ ਔਡਰ ਹੈ ਜਿਹੜਾ ਤੁਸੀਂ ਫਾਈਨਲ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਕਿ ਮੈਸੇਜਿਸ ਬਹੁਤ ਜ਼ਿਆਦਾ ਆਉਂਦੇ ਆ ਜੀ, ਜਦੋਂ ਆਪਾਂ ਵੀਡੀਓ ਪਾ ਦਾਂਗੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਮੈਸੇਜਿਸ ਆਉਂਦੇ ਆ, ਇੱਕ ਨਹੀਂ ਆਉਂਦਾ। ਕਈ ਵਾਰ ਤੁਸੀਂ ਨਾਮ 'ਤੇ ਫੀਡ ਕਰਵਾ ਦਿੰਦੇ ਹੋ, ਜੋ ਤੁਸੀਂ ਫੇਰ ਜਾਂ ਕਾਲ ਕਰਦੇ ਹੋ ਸਾਨੂੰ ਕੋਈ ਪਤਾ ਨਹੀਂ ਹੁੰਦਾ। ਮੈਂ ਤੁਹਾਨੂੰ ਬਹੁਤ ਵਾਰੀ ਇਹ ਚੀਜ਼ ਦੱਸ ਚੁੱਕੀ ਹਾਂ ਕਿ ਕੌਣ ਕਮਲਜੀਤ ਹੈ, ਕੌਣ ਅਮਨਦੀਪ ਹੈ, ਸਾਨੂੰ ਕੁਛ ਨਹੀਂ ਪਤਾ ਹੁੰਦਾ ਤੁਹਾਡਾ ਕਿਸ ਤਰ੍ਹਾਂ ਸੂਟ ਆ। ਅਸੀਂ ਕਾਲ ਨਾ ਚੱਕਣ ਦਾ ਕਾਰਨ ਹੀ ਇਹ ਹੈ ਜੀ, ਅਸੀਂ ਤੁਹਾਡੀ ਕਾਲ ਚੱਕਦੇ ਹਾਂ, ਜੋ ਤੁਸੀਂ ਵਾਰ-ਵਾਰ ਕਰਦੇ ਹੋ, ਤੁਸੀਂ ਕਹਿੰਦੇ ਹੋ ਜੀ ਮੈਂ ਅਮਨਦੀਪ ਬੋਲਦੀ ਹਾਂ, ਮੈਂ ਕਮਲਦੀਪ ਬੋਲਦੀ ਹਾਂ, ਤਾਂ ਮੇਰਾ ਇਹ ਸੂਟ ਹੈ ਜੀ। ਸਾਨੂੰ ਇਸ ਤਰ੍ਹਾਂ ਕੁਛ ਪਤਾ ਨਹੀਂ ਲੱਗਦਾ ਜੀ ਜਿੰਨਾ ਚਿਰ ਅਸੀਂ ਡਾਇਰੀ ਤੋਂ ਉਸ ਵਾਲਾ ਤੁਹਾਡਾ ਬੁੱਕ ਕੀਤਾ, ਫਿਰ ਅਸੀਂ WhatsApp 'ਤੇ ਜਾਂਦੇ ਹਾਂ ਕਿ ਇਹ ਨੰਬਰ ਤੋਂ ਕਾਲ ਆ ਰਹੀ ਹੈ ਜਾਂ ਇਹ ਅਮਨਦੀਪ ਦਾ, ਫਿਰ ਤੁਸੀਂ ਪ੍ਰੋਪਰ ਆਪਾਂ WhatsApp 'ਤੇ ਚੈਟ ਕਰਦੇ ਹਾਂ, ਫਿਰ WhatsApp ਤੋਂ ਸਹੀ ਪਤਾ ਲੱਗਦਾ ਕਿ ਕਿਸ ਸੂਟ ਦੀ ਤੁਸੀਂ ਗੱਲ ਕਰ ਰਹੇ ਹੋ। ਸੋ ਮੈਂ ਸਾਰਿਆਂ ਨੂੰ ਕਿਹਾ ਹੋਇਆ ਕਿ ਤੁਸੀਂ ਅਗਰ WhatsApp 'ਤੇ ਹੀ ਆਪਾਂ ਨੂੰ ਮੈਸੇਜ ਲਾਓ ਤਾਂ ਬਹੁਤ ਹੀ ਵਧੀਆ ਗੱਲ ਹੈ। ਆਪਾਂ ਤੁਹਾਨੂੰ WhatsApp 'ਤੇ ਹੀ ਇੱਕ ਮਿੰਟ ਦੇ ਵਿੱਚ ਜਿਹੜੀ ਗੱਲ ਸਮਝ ਆ ਜਾਂਦੀ ਆ, ਅਸੀਂ ਤੁਹਾਨੂੰ ਇੱਕ ਬਹੁਤ ਹੀ ਜੈਨੂਅਨ ਜਾਂ ਜੋ ਵੀ ਆਪਾਂ ਨੂੰ ਹੁੰਦਾ ਰਿਲੇਟਡ ਕੋਰੀਅਰ ਕੀਤਾ ਨਹੀਂ ਕੀਤਾ, ਸਾਰੇ ਕੋਰੀਅਰ ਆਪਣੇ ਪਿਛਲੇ ਵੀਡੀਓ ਵਾਲੇ ਸਾਰੇ ਕੋਰੀਅਰ ਹੋਏ ਹੋਏ ਆ ਜੀ। ਕਈ ਵਾਰੀ ਕੀ ਹੁੰਦਾ ਕਿ ਇਸ ਤਰ੍ਹਾਂ ਦਾ ਹੁਣ ਚੱਲ ਰਿਹਾ ਹੈਗਾ, ਥੋੜ੍ਹਾ ਕੋਰੀਅਰ ਲੇਟ ਹੋ ਰਿਹਾ, ਪਤਾ ਨਹੀਂ ਕਿਉਂ। ਇਹ ਜਾਰਜਟ 'ਤੇ ਹੈ ਜੀ, ਸਾਰਾ ਆਰੀ ਵਰਕ ਹੈ, ਬਹੁਤ ਹੀ ਸ਼ੇਡ ਦਾ ਔਰ ਉੱਪਰ ਲਾਈਨਸ ਹੈਗੀਆਂ ਇਸ ਤਰ੍ਹਾਂ, ਬਾਜੂ ਤੇ ਵੀ ਇਹਦੇ ਹੈਵੀ ਬਾਰਡਰ ਹੈਗਾ ਜੀ। ਸੋ ਇਹ ਵੀ ਜਿਹੜਾ ਸੂਟ ਹੈਗਾ, ਇਹ ਹੈਗਾ, ਕਿਉਂਕਿ ਜਿਹੜਾ ਵੀ ਹੁਣ ਤੁਸੀਂ ਮੈਨੂੰ ਪ੍ਰਾਈਸ ਪੁੱਛ ਲਓਗੇ ਜਿਹਦਾ ਪ੍ਰਾਈਸ ਕਿੰਨਾ, ਉਹ ਮੇਰੇ ਕੋਲੇ ਨੋਟ ਹੋਊਗਾ, ਕਿਉਂਕਿ ਇਹਨਾਂ ਸੂਟਾਂ ਦੇ ਆਪਾਂ ਲੈਸ ਕਰ ਕਰਕੇ ਪ੍ਰਾਈਸ ਲਾਏ ਹੋਏ ਆ। 4500 ਦਾ ਸੂਟ ਹੈ ਜੀ, ਲੈਸ ਕਰ ਕਰਕੇ ਪ੍ਰਾਈਸ ਲਾਏ ਹੋਏ ਆ ਜੀ। ਸੋ ਆਪਾਂ ਨੂੰ ਕੋਈ ਇਹਦਾ ਧਿਆਨ ਨਹੀਂ ਹੁੰਦਾ ਗਾ। ਤੁਸੀਂ ਹੁਣ ਵੀਡੀਓ ਦੇਖੋਗੇ, ਫਿਰ ਮੈਨੂੰ ਪੁੱਛੋਗੇ ਕਿ ਪ੍ਰਾਈਸ ਕੀ ਹੈ ਜੀ, ਇਹਦਾ ਪ੍ਰਾਈਸ ਕੀ ਹੈ, ਮੈਂ ਲੈਣਾ ਹੈਗਾ ਜੀ ਇਹ ਸੂਟ। ਤੁਸੀਂ ਵੀਡੀਓ ਧਿਆਨ ਨਾਲ ਦੇਖਣਾ, then ਆਪਾਂ ਪ੍ਰਾਈਸ ਕਿਸੇ ਨੂੰ ਨਹੀਂ ਦੱਸਣਾ ਹੈਗਾ ਜੀ। ਸੋ ਇਹਦੇ ਨਾਲ ਤੁਸੀਂ ਦੁਪੱਟਾ ਟਾਈ ਡਾਈ ਕਰ ਸਕਦੇ ਹੋ ਔਰ ਬਹੁਤ ਹੀ ਪਿਆਰਾ, ਜੇ ਅਗਰ ਤੁਸੀਂ ਆਪਣੀ ਮੰਮੀਆਂ ਲਈ ਬਣਾਉਣਾ ਚਾਹੁੰਦੇ ਹੋ, ਇੰਨਾ ਕੁ ਬਣਾ ਸਕਦੇ ਆ, ਤਾਂ ਉਹ ਤੁਸੀਂ ਲੈ ਸਕਦੇ ਹੋ। ਸੋ ਜੀ ਵੀ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਤੁਸੀਂ ਜਦੋਂ ਕਾਲ ਕਰਦੇ ਹੋ, ਬਹੁਤ ਸਾਰੇ ਮੈਸੇਜਿਸ, ਆਪਾਂ ਬਹੁਤ ਵਾਰੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਅਸੀਂ ਤੁਹਾਡੀ ਕਾਲ ਕਿਉਂ ਨਹੀਂ ਚੱਕ ਸਕਦੇ, ਕਿਉਂਕਿ ਇੱਕ ਨਾਮ ਤੋਂ 10-10 ਔਡਰ ਹੈਗੇ ਆ ਜੀ ਆਪਣੇ ਕੋਲੇ। ਤੁਸੀਂ ਫ੍ਰੀ ਹੋ ਜਾਂਦੇ ਹੋ, ਹੋ ਸਕਦਾ ਮੈਂ ਬਾਜ਼ਾਰ ਹੋਵਾਂ ਜਾਂ ਹੋਰ ਕਿਤੇ ਅਸੀਂ ਇੰਨੇ ਬਿਜ਼ੀ ਹੋਈਏ ਕਿ ਤੁਹਾਡੀ ਕਾਲ ਆ ਰਹੀ ਹੈ, ਮੈਂ ਉੱਥੇ ਫੋਨ ਚੱਕ ਕੇ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੀ ਹੈਗੀ। ਕਈ ਵਾਰੀ ਇਹੋ ਜਿਹੀ ਵੀ ਸਿਚੁਏਸ਼ਨ ਹੁੰਦੀ ਹੈ। ਸੋ ਸਮਝਿਆ ਕਰੋ, ਆਪਣਾ ਜਿਹੜਾ ਕੰਮ ਹੈਗਾ ਜੀ ਪਿਛਲੇ 10 ਸਾਲ ਤੋਂ ਚੱਲ ਰਿਹਾ ਹੈਗਾ। ਅਗਰ ਅਸੀਂ ਤੁਹਾਨੂੰ ਸੂਟ ਭੇਜ ਵੀ ਦਿੰਦੇ ਹਾਂ, ਉਹਦੇ ਵਿੱਚ ਵੀ ਕੋਈ ਫਾਲਟ ਆ ਰਿਹਾ ਹੈਗਾ, ਸੋ ਫਿਰ ਵੀ ਆਪਾਂ ਬੈਠੇ ਹੈਗੇ ਹਾਂ। ਤੁਸੀਂ ਸਾਨੂੰ ਦੱਸੋ, ਜਿਹੜੀ ਗੱਲ ਜੈਨੂਅਨ ਆ ਜੀ ਉਹ ਕਰਾਂਗੇ, ਜੋ ਭੁੱਲ ਗਏ ਹੈਗੇ ਆ ਉਹਦਾ ਅਸੀਂ ਹਰ ਇੱਕ ਚੀਜ਼ ਦਾ ਹੱਲ ਆਪਣੇ ਕੋਲ ਹੈਗਾ, ਜਾਂ ਤੁਹਾਨੂੰ ਅਸੀਂ ਕਰਕੇ ਨਹੀਂ ਦਿੱਤਾ ਜਾਂ ਆਪਣੀ ਗੱਲ ਕੀ ਹੋਈ ਹੈ। ਸੋ ਆਪਾਂ ਹਰ ਇੱਕ ਗੱਲ ਦਾ ਤੁਹਾਨੂੰ ਆਨਸਰ ਕਰਾਂਗੇ। ਇਹ ਕਰੀਮ ਸ਼ੇਡ ਹੈ ਜੀ, ਇਸ ਤਰ੍ਹਾਂ ਆਰੀ ਦਾ ਵਰਕ ਹੋਇਆ ਹੋਇਆ। ਸੋ ਬਹੁਤ ਸਾਰੇ ਆਪਣਾ ਡੇਲੀ ਜਿਹੜਾ ਕੋਈ ਨਾ ਕੋਈ ਲੇਡੀ ਦਾ ਇਸ ਤਰ੍ਹਾਂ ਹੋ ਜਾਂਦਾ ਜੀ, ਤੁਹਾਡਾ ਕੰਮ ਕੀ ਹੈਗਾ ਜੀ, ਤੁਹਾਡਾ ਬਿਜ਼ਨਸ ਬਿਲਕੁਲ ਵੀ ਇਹ ਨਹੀਂ ਹੈਗਾ, ਤੁਸੀਂ ਟਾਈਮ 'ਤੇ ਨਹੀਂ ਕਰ ਰਹੇ। ਜਿਨ੍ਹਾਂ ਦਾ ਦੇਖੋ ਨਵਾਂ ਨਵਾਂ ਜਿਵੇਂ ਕੰਮ ਸ਼ੁਰੂ ਹੋਇਆ ਹੁੰਦਾ ਨਾ, ਉਹ ਬੜੇ ਵਾਅਦੇ ਕਰਦੇ ਆ ਤੁਹਾਡੇ ਨਾਲ ਜੀ, ਅਸੀਂ ਇਸ ਤਰ੍ਹਾਂ ਨਹੀਂ ਕਰਦੇ, ਇਸ ਤਰ੍ਹਾਂ ਨਹੀਂ ਕਰਦੇ, ਅਸੀਂ ਬਹੁਤ ਫੋਨ 'ਤੇ ਕਾਲ ਚੱਕਦੇ ਹਾਂ ਜੀ ਤੁਹਾਡੀ। ਇਸ ਤਰ੍ਹਾਂ ਨਹੀਂ ਹੁੰਦਾ। ਜਦੋਂ ਤੋਂ ਉਹਨਾਂ ਦਾ ਕੰਮ ਚੱਲ ਪੈਂਦਾ, ਫਿਰ ਸਾਰੇ ਹੀ ਜਿਵੇਂ ਤੁਸੀਂ ਆਮ ਹੀ ਦੇਖ ਸਕਦੇ ਹੋ ਫੋਨ 'ਤੇ ਕਾਫੀ ਬੁਟੀਕਸ ਹੁਣ ਜਿਵੇਂ ਬਣ ਗਈਆਂ, ਆਪਾਂ ਬਹੁਤ ਜਿਵੇਂ ਟਾਈਮ ਤੋਂ ਤੁਹਾਡੇ ਨਾਲ ਐਡ ਔਨ ਹੈਗੇ ਆ। ਸੋ ਜਦੋਂ ਤੁਹਾਡਾ ਕੰਮ ਆ ਜਿਹੜਾ ਬਹੁਤ ਹੀ ਜ਼ਿਆਦਾ ਹੋ ਜਾਂਦਾ ਤਾਂ ਜਾਂ ਤੁਹਾਡੀ ਵੀਡੀਓ ਆ ਜਿਹੜੀ ਬਹੁਤ ਵਿਊ ਲੈ ਲੈਂਦੀ ਹੈ, ਤਾਂ ਉਨੇ ਹੀ ਤੁਹਾਨੂੰ ਫੋਨ ਕਾਲਸ ਆਉਂਦੇ ਆ। ਸੋ ਕੰਮ ਸਾਰਿਆਂ ਦਾ ਸਹੀ ਹੋ ਰਿਹਾ ਹੁੰਦਾ ਜਿਨ੍ਹਾਂ ਦੇ ਔਡਰ ਦਿੱਤੇ ਹੁੰਦੇ ਆ। ਜਿਨ੍ਹਾਂ ਨੇ ਔਡਰ ਨਹੀਂ ਦਿੱਤੇ ਹੁੰਦੇ, ਸਿਰਫ ਪੁੱਛਣਾ ਹੁੰਦਾ ਕਿ ਤੁਸੀਂ ਕਿੱਥੋਂ ਬੋਲਦੇ ਹੋ ਜਾਂ ਕਿਵੇਂ ਸੀ ਜੀ ਤੁਹਾਡੀ ਵੀਡੀਓ ਆਈ ਸੀ, ਉਹਨਾਂ ਨੂੰ ਕੁਛ ਨਹੀਂ ਹੁੰਦਾ। ਸੋ ਉਹਨਾਂ ਕਰਕੇ ਜਿਨ੍ਹਾਂ ਨੇ ਔਡਰ ਦਿੱਤੇ ਹੁੰਦੇ, ਉਹਨਾਂ ਦਾ ਕੰਮ ਵੀ ਜਿਹੜਾ ਥੋੜ੍ਹਾ ਜਿਹਾ ਅਸੀਂ ਕਨਫਿਊਜ਼ ਹੋ ਜਾਂਦੇ ਹਾਂ। ਸੋ ਕਾਲਸ ਜਿਹੜੀਆਂ ਬਹੁਤ ਜ਼ਿਆਦਾ ਆਉਂਦੀਆਂ, ਜਿਨ੍ਹਾਂ ਨੇ ਵੀ ਔਡਰ ਦਿੱਤੇ ਆ ਉਸੇ ਔਡਰ ਨੰਬਰ ਤੋਂ ਸਾਨੂੰ WhatsApp message ਕਰੋ। ਇਹੋ ਜਿਹਾ ਫਰੋਡ ਨਾਂ ਦਾ ਕੋਈ ਵੀ ਗੱਲ ਨਹੀਂ ਹੈਗੀ ਜੀ।
ਇਹ ਹੈਗਾ ਜੀ ਕਰੀਮ ਕਲਰ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਵਰਕ ਹੈ ਔਰ ਇਹਦੀ ਬਾਜੂ ਤੇ ਵੀ ਇਸ ਤਰ੍ਹਾਂ ਦਾ ਵਰਕ ਹੈ। ਸੋ ਆਪਾਂ ਰੋਜ਼ ਤੁਹਾਨੂੰ ਸਮਝਾਉਂਦੇ ਹਾਂ, ਕਿਉਂਕਿ ਜਦੋਂ ਵੀ ਤੁਸੀਂ ਆਰਡਰ ਕਰਦੇ ਹੋ, ਮੈਂ ਇਹ ਕਹਿੰਦੀ ਹਾਂ ਤੁਹਾਨੂੰ ਕਿ ਤੁਸੀਂ ਉਹਦੀ ID ਜਾ ਕੇ ਚੈੱਕ ਕਰੋ ਕਿੰਨੇ ਟਾਈਮ ਤੋਂ ਆ, ਉਹਨਾਂ ਦੇ ਡੇਲੀ ਆਰਡਰ ਜਾ ਰਹੇ ਆ ਜਾਂ ਨਹੀਂ ਜਾ ਰਹੇ ਆ। ਜੇ ਜਾ ਰਹੇ ਆ, ਉਹ ਬਹੁਤ ਹੀ ਜੈਨੂਅਨ ਪੇਜ ਹੈਗਾ, ਕਿਉਂਕਿ ਅਸੀਂ ਇੱਕ ਸੂਟ ਕਰਕੇ ਤੁਹਾਡੇ ਨਾਲ ਕੁਛ ਵੀ ਕਰ ਸਕਦੇ ਹਾਂ, ਫਿਰ ਅਸੀਂ ਦੂਸਰਾ, ਫਿਰ ਤਾਂ ਉਹ ਕੰਮ ਅੱਜ ਨੂੰ ਬੰਦ ਹੋ ਜਾਂਦਾ ਜੀ, ਇੱਕ ਸਾਲ ਵੀ ਨਾ ਚੱਲਦਾ। ਸੋ ਅਗਰ ਤੁਸੀਂ Online ਆਰਡਰ ਕੀਤਾ ਹੈਗਾ, ਤੁਹਾਡਾ ਕੋਈ 1000 ਦਾ ਸੂਟ ਹੈ ਜਾਂ 5000 ਦਾ ਸੂਟ ਹੈ, ਤਾਂ ਤੁਸੀਂ ਥੋੜ੍ਹਾ ਜਿਹਾ ਪੇਸ਼ੈਂਸ ਰੱਖੋ, ਮੈਸੇਜ ਛੱਡ ਦਿਓ ਇੱਕ ਦਿਨ ਦੋ ਦਿਨ। ਜੇ ਤੁਹਾਨੂੰ ਜਲਦੀ ਹੈਗੀ ਆ ਤਾਂ ਫਿਰ ਤੁਸੀਂ ਦੁਬਾਰਾ ਫਿਰ ਮੈਸੇਜ ਕਰੋ, ਕਿਉਂਕਿ ਤੁਹਾਡਾ ਮੈਸੇਜ ਉੱਪਰ ਆ ਜੇ। ਕਈ ਵਾਰ ਕੀ ਹੁੰਦਾ ਕਿ ਤੁਹਾਡਾ ਮੈਸੇਜ ਨੀਚੇ ਚਲਾ ਜਾਂਦਾ, ਉੱਤੇ 10 ਮੈਸੇਜ ਹੋਰ ਆ ਜਾਂਦੇ, ਅਸੀਂ ਉਹਨਾਂ 'ਚ ਹੀ ਫਿਰ ਉਲਝ ਜਾਂਦੇ ਹਾਂ, ਤੁਹਾਡੇ ਤੱਕ ਨਹੀਂ ਪਹੁੰਚ ਸਕਦੇ। ਸੋ ਇਹ ਹੈਗਾ ਜੀ 2800 ਦਾ ਓਨਲੀ ਸੂਟ। ਸੋ ਆਪਣੀ ਵੀਡੀਓ ਕਾਫੀ ਲੰਬੀ ਹੋਊਗੀ, ਕਿਉਂਕਿ ਆਪਾਂ ਕਾਫੀ ਜਿਹੜਾ ਇਹ ਮੈਂ ਗੱਲ ਜਿਹੜੀ ਕਾਫੀ ਟਾਈਮ ਤੋਂ ਆ ਸਮਝਾ ਰਹੀ ਹਾਂ, ਔਰ ਸਾਰੇ ਤਕਰੀਬਨ ਬਹੁਤ ਸਾਰੇ ਸਾਰੇ ਜੈਨੂਅਨ ਹੈਗੇ ਆ, ਕੁਛ ਕੁ ਨੂੰ ਛੱਡ ਕੇ। ਤੁਸੀਂ ਜਿਹੜੇ ਵੀ ਕੰਮ ਕਰਨ ਲੱਗੇ ਆ, ਉਹ ਇਸ ਤਰ੍ਹਾਂ ਨਹੀਂ ਹੈਗਾ ਜੀ, ਆਪਾਂ ਕਿਸੇ ਨੂੰ ਉਹ ਨਹੀਂ ਕਹਿੰਦੇ ਹੈਗੇ। ਇਹ ਹੈਗਾ ਜੀ ਮਸ਼ੀਨ ਵਰਕ ਦਾ। ਸੋ ਇਹਦੇ ਵੀ ਗਲੇ 'ਤੇ ਐਮਬਰਾਇਡਰੀ ਹੈ, ਉੱਪਰ ਪੈਨਲ ਬਣਦਾ ਹੈਗਾ ਔਰ ਵਿੱਚ ਬੂਟੀ ਹੈਗੀ ਹੈ। ਸੋ ਇਹ ਵੀ ਹੈਗਾ ਜੀ 3800 ਦਾ ਜੀ। ਇਹ ਸਿੰਗਲ ਥ੍ਰੈਡ ਦਾ ਜੀ, ਪੀਕੌਕ ਸ਼ੇਡ ਦਾ। ਆਪਾਂ ਜਲਦੀ ਤੋਂ ਜਲਦੀ ਵੀਡੀਓ ਜਿਹੜੀ ਸਾਰੇ ਸੂਟ ਆਪਾਂ ਤੁਹਾਨੂੰ ਦਿਖਾ ਦਈਏ। ਸੋ ਗ੍ਰੀਨ ਸ਼ੇਡ ਦਾ ਜੀ, ਸਿੰਗਲ ਟਾਂਕੇ ਦਾ, ਬਿਲਕੁਲ ਇਸ ਤਰ੍ਹਾਂ ਲੱਗਦਾ ਜੀ ਜਿਵੇਂ ਪੇਂਟ ਹੁੰਦਾ। ਦੇਖੋ, ਬਿਲਕੁਲ ਵੀ ਉੱਪਰ ਜਿਹੜਾ ਵਰਕ ਨਹੀਂ ਹੋਇਆ ਹੋਇਆ। ਸੋ ਇਸ ਤਰ੍ਹਾਂ ਇਹਦਾ ਵੀ ਸੇਮ ਤੁਸੀਂ ਗਲਾ ਨਹੀਂ ਬਣਿਆ ਹੋਇਆ, ਤੁਸੀਂ ਲੈ ਸਕਦੇ ਹੋ। ਔਰ ਇਹਦਾ ਹੈਗਾ ਜੀ ਪ੍ਰਾਈਸ 4200, 4200 ਜੀ। ਇਹ ਆਰੀ ਦਾ ਹੈ ਜੀ, ਬਹੁਤ ਹੀ ਸੋਹਣੇ ਫਲਾਰ ਬਣੇ ਹੋਏ ਆ, ਬਹੁਤ ਹੀ ਸੋਹਣਾ ਜਾਲ ਬਣਿਆ ਹੋਇਆ। ਇਹ ਉੱਪਰ ਤੱਕ ਇਹਦੇ ਆਰੀ ਦਾ, ਬਹੁਤ ਹੀ ਨੀਟ ਐਂਡ ਕਲੀਨ ਆ ਜਿਹੜਾ ਵਰਕ ਹੋਇਆ ਹੋਇਆ ਜੀ। ਪਿੱਛੇ ਵੀ ਸਾਰੇ ਜਾਲ ਹੈਗਾ ਔਰ ਇਹਦੀਆਂ ਬਾਜੂ ਹੈਗੀਆਂ, ਤੁਸੀਂ ਬੈਲ ਬਣਾ ਸਕਦੇ ਹੋ। ਜਦੋਂ ਤੁਸੀਂ ਇਹਨੂੰ ਐਗਜ਼ੈਕਟ ਜਦੋਂ ਇਹਨੂੰ ਵੀਅਰ ਕਰੋਗੇ ਤਾਂ ਇੱਕ ਬਹੁਤ ਹੀ ਸੋਹਣੀ ਲੁੱਕ ਆਉਂਦੀ ਹੈਗੀ ਹੈ ਜੀ। ਔਰ ਇਹ ਹੈ ਜਿਹੜਾ ਬਾਟਮ ਤੇ ਕੰਮ ਹੈ ਜੀ। ਸੋ ਬੈਕ ਵੀ ਹੈ ਜੀ ਇਹਦਾ, ਫਰੰਟ ਵੀ ਹੈ। ਸੋ ਇਹ 6500 ਦਾ, ਬਹੁਤ ਹੀ ਲੈਸ ਤੇ ਆਪਾਂ ਤੁਹਾਨੂੰ ਦੇ ਰਹੇ ਹਾਂ। 6500 ਦਾ ਸੂਟ ਹੈ ਜੀ। ਟਿਸ਼ੂ ਦੇ ਉੱਪਰ ਹੈ ਜੀ, ਸਾਰਾ ਸੂਟ ਟਿਸ਼ੂ ਤੇ ਬਣਿਆ ਹੋਇਆ, ਗੋਟੇ ਦਾ ਵਰਕ ਹੈ ਇਸ ਤਰ੍ਹਾਂ। ਕਾਪਰ ਜਿਹਾ ਸ਼ੇਡ ਹੈ ਜੀ ਔਰ ਇਹਦੇ ਜਿਹੜਾ ਬਾਜੂ ਤੇ ਵੀ ਇਸ ਤਰ੍ਹਾਂ ਦਾ ਗੋਟੇ ਦਾ ਕੰਮ ਹੈਗਾ। ਸੋ 4500 ਦਾ ਜੀ। ਫਰੋਜ਼ੀ ਕਲਰ ਹੈ ਜੀ, ਬਹੁਤ ਹੀ ਸੋਹਣਾ ਲਾਈਟ ਜਿਹਾ ਸ਼ੇਡ ਹੈ ਔਰ ਇਹ ਦੇਖੋ ਆਰੀ ਦਾ ਵਰਕ ਹੈ। ਤੁਸੀਂ ਆਪਣੇ ਕੰਮ ਦੀ ਸਫਾਈ ਦੇਖੋ ਜੀ। ਇਸ ਤਰ੍ਹਾਂ ਜੀ। ਇਹ ਹੈਗਾ ਜੀ 3800 ਦਾ ਸੂਟ। ਇਹ ਸੂਟ ਹੈ ਜਿਹੜਾ ਆਪਣਾ pink shade, pink peach shade ਤੇ, ਪਿੰਕ ਸ਼ੇਡ ਤੇ ਬਹੁਤ ਹੀ ਜ਼ਿਆਦਾ ਜਾ ਰਿਹਾ ਜੀ। ਔਰ ਇਹ ਆਪਣੇ ਕੋਲੇ ਜਿਹੜਾ ਸੂਟ ਰੈਡੀ ਪਿਆ, ਸਭ ਤੋਂ ਫਰਸਟ ਆਪਾਂ ਇਹਦੇ ਕਰੀਮ ਸ਼ੇਡ ਤੇ ਬਣਾਇਆ ਸੀ। ਸੋ ਇਹ ਆਪਣੇ ਕੋਲੇ ਰੈਡੀ ਪਿਆ ਹੈਗਾ, ਜਿਹਨੇ ਵੀ ਲੈਣਾ ਲੈ ਸਕਦੇ ਹੋ। ਇਹ ਆਪਾਂ ਬਹੁਤ ਹੀ ਘੱਟ ਰੇਟ ਤੇ ਜਿਵੇਂ ਦੇ ਰਹੇ ਹੈਗੇ ਆ। ਸੋ ਇਹਦਾ ਹੈਗਾ ਜੀ ਘੇਰਾ 22 ਹੈ, ਹਿੱਪ 20 ਹੈ ਜੀ, ਲੈਂਥ 42 ਹੈ, 42 ਨਹੀਂ ਸੌਰੀ 44 ਹੈ ਜੀ, 44 ਲੈਂਥ ਹੈ ਜੀ, 22 ਘੇਰਾ, 20 ਹਿੱਪ ਹੈ। ਜਿਹਦੇ ਵੀ ਆਉਂਦਾ ਇਹ ਤੁਸੀਂ ਲੈ ਸਕਦੇ ਹੋ ਕਿਉਂਕਿ ਆਪਾਂ ਬਹੁਤ ਘੱਟ ਰੇਂਜ ਦੇ ਰਹੇ ਹਾਂ। ਸੋ ਇਹ ਪਿੰਕ ਪੀਚ ਸ਼ੇਡ ਤੇ ਬਣਦਾ ਹੈਗਾ, ਬੈਕ ਤੇ ਵੀ ਇਹਦੇ ਇਸ ਤਰ੍ਹਾਂ ਦਾ ਵਰਕ ਹੈਗਾ ਜੀ। ਉਹ ਤੁਸੀਂ ਜਾ ਕੇ ਰੀਲਸ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਇਹਦੇ ਬਾਜੂ ਹੈਵੀ ਬਣਦੇ ਆ ਜੀ ਔਰ ਬੈਕ ਤੇ ਇਹਦੇ ਇਸ ਤਰ੍ਹਾਂ ਦਾ ਫਲਾਵਰ ਆਉਂਦਾ। ਔਰ ਇਸ ਤਰ੍ਹਾਂ ਸਲਵਾਰ ਦੇ ਪੌਂਚਿਆਂ ਤੇ ਨੈਟ ਲਾ ਕੇ ਵਰਕ ਕੀਤਾ ਹੋਇਆ। ਸੋ ਇਹ ਆਪਾਂ ਤੁਹਾਨੂੰ 5000 ਦਾ ਦੇ ਰਹੇ ਹਾਂ ਓਨਲੀ। ਜਿਹਨੇ ਵੀ ਲੈਣਾ, ਜਿਹਦੇ ਵੀ ਸੈੱਟ ਆ ਰਿਹਾ, ਸੋ ਤੁਸੀਂ ਲੈ ਸਕਦੇ ਹੋ। ਆਪਾਂ ਸਾਰਿਆਂ ਦੇ ਤੁਹਾਨੂੰ ਪ੍ਰਾਈਸ ਦੱਸੇ ਆ। ਜੇ ਕੋਈ ਮੈਨੂੰ ਨਹੀਂ ਲੱਗਦਾ ਕੋਈ ਰਹਿ ਗਿਆ, ਜੇ ਰਹਿ ਗਿਆ ਤਾਂ ਤੁਸੀਂ ਆਪਣੇ ਆਪ ਜਿਹੜਾ ਅੰਦਾਜ਼ਾ ਲਾ ਸਕਦੇ ਹੋ ਕਿ ਅੱਜ ਵਾਲੇ ਸੂਟ ਆ ਜਿਹੜੇ ਇਹਨਾਂ ਦੀ ਇੱਕ ਰੇਂਜ ਹੈਗੀ, ਕਿਉਂਕਿ ਸਾਰੇ ਜਿਹੜੇ ਦੁਬਾਰਾ ਦੁਬਾਰਾ ਆਪਣੇ ਤੋਂ ਪੁੱਛਣ ਵਾਲੇ ਹੀ ਹੈਗੇ ਆ ਜੀ। ਸੋ ਇਹ ਲੇਲਨ ਦੇ ਵਿੱਚ ਹੈ ਜੀ, ਅਗਰ ਤੁਸੀਂ ਆਪਣੀਆਂ ਮੰਮੀਆਂ ਲਈ ਲੈਣਾ ਹੈਗਾ ਸੋ ਤੁਸੀਂ ਲੈ ਸਕਦੇ ਹੋ। ਲੇਲਨ ਦੇ ਵਿੱਚ ਹੈ, ਇਸ ਤਰ੍ਹਾਂ ਬੂਟੀ ਹੈ ਉੱਪਰ, ਇੰਨੀ ਹੈਵੀ ਬੂਟੀ ਹੈ ਜੀ ਪਹਿਲਾਂ, ਔਰ ਉੱਪਰ ਬਿਲਕੁਲ ਹਲਕੀ ਬੂਟੀ ਹੈ, ਇਹ ਦੇਖ ਸਕਦੇ ਆ।
ਇਹ 24 ਘੇਰੇ, 25 ਘੇਰੇ ਤੱਕ ਆ ਜਾਊਗਾ ਜੀ। ਸੋ ਇਹ ਹੈਗਾ ਜੀ ਬਾਜੂ ਤੇ। ਸੋ ਸਿੰਗਲ ਟਾਂਕੇ ਦਾ ਵਰਕ ਹੈਗਾ ਜੀ। ਸੋ ਦੇਖ ਸਕਦੇ ਹੋ, ਇਹ ਬਹੁਤ ਹੀ ਤੁਹਾਨੂੰ ਬਿਲਕੁਲ ਵੀ ਇਹ ਲੱਗਦਾ ਨਹੀਂ ਹੈਗਾ ਕਿ ਪੇਂਟ ਆ ਜਾਂ ਵਰਕ ਹੈ, ਬਹੁਤ ਹੀ ਬਰੀਕ ਵਰਕ ਹੈਗਾ ਜੀ। ਸੋ ਇਹ ਸੂਟ ਹੈਗਾ ਜੀ 3800 ਦਾ, ਕਿਉਂਕਿ ਬਹੁਤ ਹੀ ਵਧੀਆ ਵਾਲੀ ਲੇਲਣ ਤੇ ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ। ਸੋ ਤੁਸੀਂ ਇਹਨੂੰ ਲੈ ਸਕਦੇ ਹੋ। ਇਹ ਕਰੀਬ ਤੇ ਹੈ ਜੀ, ਪੀਟਾ ਵਰਕ ਦੇ ਵਿੱਚ ਪਿੰਕ ਕਲਰ ਨਾਲ ਇਹਦੇ ਜਿਹੜਾ ਵਰਕ ਹੋਇਆ ਹੋਇਆ, ਇਸ ਤਰ੍ਹਾਂ ਪੀਟਾ ਵਰਕ ਦੇ ਵਿੱਚ ਆ। ਫ੍ਰੀ ਆਫ ਲੈਂਥ ਘੇਰਾ, 24 26 ਦੇ ਵਿੱਚ ਬਣਾ ਸਕਦੇ ਹੋ। ਇਸ ਤਰ੍ਹਾਂ ਇਹਦੇ ਡਿਜ਼ਾਈਨ ਹੈ। ਇਹਦਾ ਦੁਪੱਟਾ ਵੀ ਤੁਸੀਂ ਹੈਵੀ ਕਰਾ ਸਕਦੇ ਹੋ, ਦੁਪੱਟੇ ਦੇ ਵਿੱਚ ਵੀ ਇਹ ਫਲਾਰ ਹੈ ਜਿਹੜਾ ਐਡ ਔਨ ਕਰਵਾ ਸਕਦੇ ਹੋ। ਸੋ ਬਹੁਤ ਹੀ ਸੋਹਣਾ ਲੱਗੇਗਾ। ਔਰ ਇਸ ਤਰ੍ਹਾਂ ਜਿਹੜਾ ਬਾਜੂ ਤੇ ਵਰਕ ਹੈ ਜੀ। ਸੋ ਇਹ ਸੂਟ ਹੈਗਾ ਜੀ 4800 ਦਾ ਜੀ, 4800 ਦਾ। ਦੁਪੱਟਾ ਲਾਉਂਗੇ ਸੋ ਅਲੱਗ ਹੋ ਜਾਊਗਾ। ਸੋ ਜੀ ਅੱਜ ਹੀ ਆਪਣੀ ਜਿਵੇਂ ਕਾਫੀ ਕਸਟਮਰਸ ਨਾਲ ਗੱਲ ਹੋਈ ਹੈ, ਕਿਉਂਕਿ ਕਾਫੀ ਕੋਰੀਅਰ ਆਪਾਂ ਕੱਢੇ ਹੋਏ ਆ ਜੀ। ਸੋ ਸਾਰਿਆਂ ਨੂੰ ਇਹ ਹੈਗਾ ਸਾਡੇ ਕੋਰੀਅਰ ਨਹੀਂ ਪਹੁੰਚੇ ਜੀ, ਕਿਤੇ ਅਸੀਂ 1000 ਰੁਪਇਆ ਜਾਂ ਉਹ ਆਪਣੀ ਜਿਹੜੀ ਵੀਡੀਓ ਸੀਗੀ ਉਹ ਕਾਫੀ ਉਹਦੇ ਵਿੱਚ ਘੱਟ ਜਿਹੜੇ ਰੇਂਜ ਦੇ ਸੂਟ ਸੀਗੇ। ਸੋ ਆਪਾਂ ਨਹੀਂ ਕਹਿੰਦੇ ਕਿ 1000 ਰੁਪਇਆ ਜਿਵੇਂ ਐਵੇਂ ਹੁੰਦਾ, ਸੋ ਇਹ ਨਹੀਂ ਹੁੰਦਾ। ਤਾਂ ਤੁਸੀਂ ਥੋੜ੍ਹਾ ਜਿਹਾ ਪੇਸ਼ੈਂਸ ਰੱਖੋ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਪਿੰਡਾਂ 'ਚ ਕੋਰੀਅਰ ਨਹੀਂ ਜਾਂਦੇ ਜੀ। ਤੁਸੀਂ ਜੇ ਬਾਹਰ ਬੈਠੇ ਹੋ, ਤੁਸੀਂ ਇੱਧਰਲਾ ਕਿਸੇ ਦਾ ਨੰਬਰ ਦਿੱਤਾ ਹੁੰਦਾ ਜੀ, ਉਹ ਨੰਬਰ ਨਹੀਂ ਚੱਕਦੇ ਜਾਂ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੇ ਕਿ ਕਿਹੜਾ ਕੋਰੀਅਰ ਵਾਲਾ ਬੋਲ ਰਿਹਾ, ਕਿਵੇਂ ਬੋਲ ਰਿਹਾ। ਸੋ ਪਹਿਲਾਂ ਤੁਸੀਂ ਆਪਣੇ ਘਰਦਿਆਂ ਨੂੰ ਕਨਫਰਮ ਕਰਿਆ ਕਰੋ ਕਿ ਸਾਡਾ ਸੂਟ ਇਸ ਹਫਤੇ ਦੇ ਵਿੱਚ ਆ ਰਿਹਾ, ਜਿਨ੍ਹਾਂ ਦਾ ਨੰਬਰ ਦਿੱਤਾ ਹੋਇਆ ਉਹਨਾਂ ਨੂੰ ਕਨਫਰਮ ਕਰੋ। ਸੋ ਫਿਰ ਸਾਡੇ ਕੋਲ ਬੈਕ ਜਾਂਦੇ ਆਉਂਦੇ ਹੈਗੇ ਆ ਕਈ ਕੋਰੀਅਰ। ਲਾਸਟ ਵੀਕ ਹੈ ਜਿਹੜਾ 10 ਕੋਰੀਅਰ ਬੈਕ ਆਏ ਆ ਅਤੇ ਅਸੀਂ ਫਿਰ ਦੁਬਾਰਾ ਉਹਨਾਂ ਨੂੰ ਕੰਸਰਨ ਕਰਕੇ ਦੁਬਾਰਾ ਔਡਰ ਕੀਤੇ ਆ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜੀ, ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ। ਇੰਨੇ ਟਾਈਮ ਤੋਂ ਡੇਲੀ ਵੀਡੀਓ ਪਾਉਣੇ ਆ, ਕਿਤੇ ਨਹੀਂ ਭੱਜਣ ਚੱਲੇ। ਸੋ ਜਿਹਨੇ ਪੇ ਕਰਨਾ ਉਹਨਾਂ ਨੇ ਅਗਲੇ ਪਹਿਲਾਂ ਐਡਰੈਸ ਲੈਣਾ, ਸੋ ਐਡਰੈਸ ਲੈ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਆਪਣੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.